ਕਿ ਜਿਸ ਬੰਦੇ ਨੂੰ ਅੰਮ੍ਰਿਤ ਵੇਲੇ ਸਤਿਗੁਰੂ ਜਗਾ ਦਿੰਦਾ ਨਾ, ਉਹ ਸਭ ਤੋਂ ਪਹਿਲਾਂ ਸ਼ੁਕਰਾਨਾ ਕਰੇ, ਅੰਮ੍ਰਿਤ ਵੇਲੇ ਜਾਗਦਾ ਹੀ ਹੋਵੇ ਜਿਹਦੇ ਘਰ ਅੰਦਰ ਰੱਬ ਦਾ ਸੱਦਾ ਆਉਂਦਾ ਹੈ, ਮੈਸੇਜ ਆਉਂਦਾ ਜਿਹਨੂੰ ਕਹਿ ਲਓ ਅੱਜ ਦੀ, ਜਿਹਦੇ ਘਰ ਅਲਾਰਮ ਰੱਬ ਦਾ ਵੱਜਦਾ ਉਹੀ ਅੰਮ੍ਰਿਤ ਵੇਲੇ ਜਾਗਦਾ ਜੀ, ਨਹੀਂ ਤੇ ਨਾਲ ਦੇ ਬਿਸਤਰੇ ਤੇ ਪਿਆ ਸੱਕਾ ਪੁੱਤਰ ਧੀ ਵੀ ਨਹੀਂ ਜਾਗਦਾ। ਮਾਂ ਪਿਓ ਜਾਗ ਪੈਂਦੇ ਆ, ਉਹਨਾਂ ਨੂੰ ਮੈਸੇਜ ਨਹੀਂ ਆਇਆ। ਮਹਾਰਾਜ ਨੇ ਕਿਹਾ ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇਹ। ਪਿਛਲ ਰਾਤ ਸੱਦੜੇ ਪੈਂਦੇ ਆ, ਆਵਾਜ਼ਾਂ ਪੈਂਦੀਆਂ ਨੇ ਤੇ ਸੱਚੀ ਮੁੱਚੀ ਉੱਠ ਬੈਂਦੇ ਆ ਜੀ। ਮੈਂ ਫਿਰ ਅਰਜ਼ ਕਰਾਂਗਾ, ਗੁਰਸਿੱਖ ਉਹ ਹੈ ਜਿਹੜਾ ਅੰਮ੍ਰਿਤ ਵੇਲੇ। ਪਿਛਲੇ ਦਿਨੀ ਮੈਂ ਇੱਕ ਅਰਜ਼ ਕੀਤੀ ਗੁਰੂ ਰਾਮਦਾਸ ਦੀ ਸਿਫਤ ਵਿੱਚ ਪ੍ਰਿੰਸੀਪਲ ਸਤਬੀਰ ਸਿੰਘ ਹੁਣ ਮੈਂ ਕਿਉਂਕਿ ਉਹ ਸਾਰੇ ਵਿਦਵਾਨ ਉਹਨਾਂ ਦਾ ਜ਼ਿਕਰ ਕਰਦੇ ਨੇ, ਉਦੋਂ ਉਦੋਂ ਹੋਰ ਵੀ ਅੱਗੇ ਬੜੇ ਵਿਦਵਾਨ ਨੇ, ਪਰ ਪ੍ਰਿੰਸੀਪਲ ਸਾਹਿਬ ਦੀ ਖੂਬੀ ਹੈ ਉਹਨਾਂ ਦੀਆਂ ਰਚਨਾਵਾਂ ਸਟੇਜੀ ਨੇ। ਸਟੇਜੀ ਦਾ ਮਤਲਬ ਕਿ ਤੁਸੀਂ ਉਹਨੂੰ ਕਥਾ ਦੇ ਰੂਪ ਸੁਣਾ ਸਕਦੇ ਹੋ। ਕਈ ਵਿਦਵਾਨ ਐਸੇ ਨੇ ਜਿਨ੍ਹਾਂ ਦੀਆਂ ਰਚਨਾਵਾਂ ਇੰਨੀਆਂ ਗਹਿਰੀਆਂ ਨੇ, ਤੁਸੀਂ ਮਹਿਸੂਸ ਕਰ ਸਕਦੇ ਹੋ ਪਰ ਅਦਾਇਗੀ ਨਹੀਂ ਕਰ ਸਕਦੇ। ਉਹਨਾਂ ਨੇ ਜਦੋਂ ਗੁਰੂ ਰਾਮਦਾਸ ਜੀ ਦਾ ਜੀਵਨ ਲਿਖਿਆ ਨਾ, ਪੂਰੀ ਹੋਈ ਕਰਾਮਾਤ, ਉਹਦੇ ਆਰੰਭ ਵਿੱਚੋਂ ਲਿਖਦੇ, ਮੈਨੂੰ ਬੜੀ ਚੰਗੀ ਲੱਗੀ ਗੱਲ। ਕਹਿੰਦੇ ਸਾਡੀ ਮਾਂ, ਸਾਡੀ ਮਾਤਾ, ਪਰ ਅੱਜ ਵਾਲੀ ਮਾਂ ਜ਼ਰੂਰ ਚੇਤੇ ਰੱਖੇ। ਅੱਜ ਵਾਲੀ ਮਾਂ ਖੁਦ ਨੌ ਵਜੇ ਉੱਠਦੀ, ਉਹਦਾ ਬੱਚਾ ਕਹੂਗਾ ਸਾਡੀ ਮੰਮੀ ਜਦੋਂ ਸਵੇਰੇ ਉੱਠਦੀ ਸੀ ਕਹਿੰਦੀ ਸੀ ਜਪਜੀ ਸਾਹਿਬ ਕਰੋ, ਮਾਂ ਤਾਂ ਆਪ ਨਹੀਂ ਕਰਦੀ ਪਈ। ਉਹ ਕਹਿੰਦੇ ਸਾਡੀ ਮਾਂ, ਇਸ ਸੁਣਨ ਵਾਲੀ ਗੱਲ ਹੈ, ਸਵੇਰੇ ਉੱਠ ਕੇ ਕਹਿੰਦੀ ਸੀ ਕਿ ਜਿੰਨੀ ਦੇਰ ਤੱਕ ਜਪਜੀ ਸਾਹਿਬ ਨਹੀਂ ਪੜ੍ਹਿਆ ਕੁਝ ਖਾਣ ਪੀਣ ਨੂੰ ਨਹੀਂ ਮਿਲਣਾ, ਜਿੰਨੀ ਦੇਰ ਤੱਕ ਮੱਥਾ ਨਹੀਂ ਟੇਕਿਆ। ਇੱਕ ਦਿਨ ਕਹਿੰਦੇ ਨੇ ਅਸੀਂ ਮਾਤਾ ਨੂੰ ਪੁੱਛ ਲਿਆ ਇੰਨੇ ਇਸ ਵਕਤ ਤੇ ਠਾਂਦੇ ਹੋ, ਨੀਂਦ ਆਉਂਦੀ ਏ? ਤੇ ਕਹਿੰਦੇ ਮਾਂ ਨੇ ਕਿਹਾ ਸੀ ਪੁੱਤਰ ਅੰਮ੍ਰਿਤ ਵੇਲੇ ਜਾਂ ਬਿਮਾਰ ਸੌਂਦੇ ਨੇ ਤੇ ਜਾਂ ਨਾਸਤਕ ਸੌਂਦੇ ਨੇ, ਰੱਬ ਦੀ ਬੰਦਗੀ ਕਰਨ ਵਾਲੇ ਨਹੀਂ ਸੌਂਦੇ ਹੁੰਦੇ। ਕਿੱਡੇ ਪਿਆਰੇ ਸ਼ਬਦ ਸਨ ਜੀ, ਮੈਨੂੰ ਬੜੇ ਚੰਗੇ ਲੱਗੇ। ਮੈਂ ਆਪ ਨੂੰ ਬੇਨਤੀ ਕਰਾਂ ਗੁਰਸਿੱਖ ਹੁਣ ਕਿਸੇ ਲਈ ਵੀ ਭਾਈ ਸਾਹਿਬ ਚਲੋ ਸ਼ਬਦ ਵਰਤੇ, ਵਰਿਆਮ ਸਿੰਘ ਜੀ ਨੇ ਵਰਤੇ, ਪਰ ਮੈਨੂੰ ਆਪਣੇ ਅੰਦਰ ਦਾ ਪਤਾ ਨਾ ਮੈਂ ਕਿੱਥੇ। ਗੁਰਮੁਖੋ ਗੁਰਸਿੱਖ ਉਹ ਕਿਹੜਾ ਗੁਰਸਿੱਖ ਜਿਹਦੇ ਚਰਨਾਂ ਦੀ ਧੂੜ ਭਾਈ ਸਾਹਿਬ ਵਰਗਾ ਵਿਦਵਾਨ ਕਹਿੰਦਾ ਹੈ ਕਿ ਮੇਰੀ, ਮੈਂ ਅੱਗੇ ਅਰਥ ਕਰਨੇ, ਮੇਰੀ ਚਮੜੀ ਦੀ ਜੁੱਤੀ ਬਣਾਓ, ਉਹਨਾਂ ਸਿੱਖਾਂ ਦੇ ਪੈਰਾਂ 'ਚ ਪਾ ਦਿਓ ਜਿਹੜੇ ਇਬਾਦਤ ਕਰਦੇ ਨੇ, ਮੇਰੇ ਮਰੇ ਹੋਏ ਦਾ ਚੰਮ ਉਹਨਾਂ ਦੀ ਤਲੀਆਂ ਨੂੰ ਛੂਹ ਜਾਏ ਤੇ ਰੱਬ ਮੇਰੇ ਪਾਪ ਮਾਫ ਕਰ ਦੇ। ਅਸੀਂ ਹੋਰ ਵੀ ਦੇਖਾਂਗੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ, ਅੰਮ੍ਰਿਤ ਵੇਲੇ ਉੱਠੇ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸਨਾਨ ਕਰੇ ਅੰਮ੍ਰਿਤਸਰ ਨਹਾਵੈ।
ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਕ ਪਾਪ ਦੋਖ ਲੈ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਇਸ ਸ਼ਬਦ ਨੂੰ ਫਿਰ ਸੁਣਿਓ, ਤਿਸ ਤੋਂ ਪਹਿਲਾਂ ਉਹ ਪਹਿਲੀਆਂ ਤੁਕਾਂ ਫਿਰ ਰਿਪੀਟ ਕਰਨੀਆਂ ਚਾਹੀਦੀਆਂ। ਇਸ ਗੁਰਸਿੱਖ ਕੀ, ਤਿਸ ਦਾ ਮਤਲਬ ਇਸ ਦੀ ਜਿਹੜਾ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਫਿਰ ਯਾਦ ਰੱਖਿਓ, ਸ਼ੁਰੂਆਤ ਲਫ਼ਜ਼ ਸਿੱਖ ਤੋਂ ਹੈ, ਸਮਾਪਤੀ ਗੁਰਸਿੱਖ ਤੋਂ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਦੋਂ ਇੰਨੀ ਕਮਾਈ ਕਰ ਦਿੱਤੀ ਫਿਰ ਗੁਰਸਿੱਖ ਬਣ ਗਿਆ। ਤਾਂ ਦੋ ਸ਼ਬਦ ਨੇ, ਉਹਨੇ ਗੁਰੂ ਵਾਲਾ ਕੰਮ ਵੀ ਕੀਤਾ, ਉਹਨੇ ਸਿੱਖ ਵਾਲਾ ਵੀ ਕੀਤਾ। ਜਦੋਂ ਆਪ ਜਪੈ ਸੱਚੀ ਮੁੱਚੀ ਸਿੱਖ ਬਣ ਗਿਆ, ਜਦੋਂ ਦੂਜਿਆਂ ਨੂੰ ਕਹਿੰਦਾ ਨਾਮ ਜਪੋ, ਉਦੋਂ ਗੁਰੂ ਵਾਲਾ ਕੰਮ ਵੀ ਕਰਦਾ ਪਿਆ। ਫਿਰ ਬੇਨਤੀ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਹੁਣ ਮੈਂ ਅਗਲੀ ਬੇਨਤੀ ਜਿਹੜੀ ਕਰਨ ਲੱਗਾ ਕਿ ਗੁਰੂ ਤੇ ਸਿੱਖ ਦਾ ਸਿਰਫ ਸੰਬੰਧ ਜਿਉਂਦੇ ਜੀ ਦਾ ਨਹੀਂ। ਫਿਰ ਅਰਜ਼ ਹੈ, ਅਸੀਂ ਜਿੰਨੇ ਬੈਠੇ ਹਾਂ, ਯਾਦ ਰੱਖਿਓ, ਸਾਡੇ ਖੂਨ ਦੇ ਰਿਸ਼ਤੇ, ਸਾਡੀ ਸਹਿਚਾਰ ਮਿੱਤਰਤਾ ਇਹ ਸਿਰਫ ਜਿਉਂਦਿਆਂ ਦੀ ਹੈ। ਇੱਥੋਂ ਤੱਕ ਜਿਉਂਦਿਆਂ ਦੀ ਗੱਲ ਛੱਡੋ, ਇਹ ਸਿਰਫ ਸੁੱਖ ਵੇਲੇ ਦੀ ਹੈ। ਨੱਬੇ ਪਰਸੈਂਟ ਸੁੱਖ ਵੇਲੇ ਦੀ ਹੈ, ਦਸ ਕੁ ਪਰਸੈਂਟ ਕੋਈ ਨੇੜੇ ਦੁੱਖ ਵੇਲੇ ਆ ਜਾਏ। ਪਰ ਗੁਰੂ ਜੀ ਦਾ ਰਿਸ਼ਤਾ, ਸਿੱਖ ਤੇ ਗੁਰੂ ਦਾ ਰਿਸ਼ਤਾ ਨਾ ਕੇਵਲ ਸੁੱਖ ਦਾ ਹੈ, ਨਾ ਕੇਵਲ ਜਿਉਂਦਿਆਂ ਦਾ ਹੈ। ਗੁਰੂ ਤੇ ਸਿੱਖ ਦਾ ਰਿਸ਼ਤਾ ਲੋਕ ਦਾ ਵੀ ਹੈ ਤੇ ਪਰਲੋਕ ਦਾ ਵੀ ਹੈ। ਥੋੜਾ ਜਿਹਾ ਅਸੀਂ ਹੁਣ ਬਾਣੀ ਚੋਂ ਦਰਸ਼ਨ ਕਰਾਂਗੇ ਜੀ। ਮੈਂ ਸ਼ਬਦ ਵੀ ਪੜ੍ਹਨੇ ਜਿਹੜੇ ਤੁਹਾਨੂੰ ਚੇਤੇ ਨੇ। ਇੱਕ ਬਚਨ ਸੀ ਅਠਾਰਵੀਂ ਅਸ਼ਟਪਦੀ ਸੁਖਮਨੀ ਸਾਹਿਬ ਜੀ ਦੀ, ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹਨੇ ਸਤਪੁਰਖ ਕਰਤੇ ਪੁਰਖ ਵਾਹਿਗੁਰੂ ਨੂੰ ਜਾਣਿਆ ਹੈ, ਉਸ ਦਾ ਨਾਮ ਸਤਿਗੁਰੂ ਹੈ। ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ। ਉਹਦੇ ਨਾਲ ਜੁੜਿਆ ਸਿੱਖ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ ਤੇ ਉਹ ਪਰਮੇਸ਼ਵਰ ਦੇ ਗੁਣ ਗਾਉਂਦਾ ਹੈ। ਹੁਣ ਉੱਥੇ ਗੁਰੂ ਜੀ ਨੇ ਸਿੱਖ ਨੂੰ ਗੁਰੂ ਕੀ ਦਾਤ ਦਿੰਦੇ ਨੇ? ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ। ਹੁਣ ਅਸ਼ਟਪਦੀ ਆਪ ਜੀ ਧਿਆਨ ਨਾਲ ਸੁਣੋ ਇਸ ਇਹ ਨੁਕਤੇ ਨੂੰ। ਹੁਣ ਗੁਰੂ ਜੀ ਨੇ ਸਿੱਖ ਨੂੰ ਦਿੱਤਾ ਕੀ ਤੇ ਸਿੱਖ ਨੇ ਗੁਰੂ ਨੂੰ ਕੀ ਦਿੱਤਾ?
ਬੜਾ ਸੌਖਾ ਹੈ। ਸਭ ਤੋਂ ਪਹਿਲਾਂ ਗੁਰੂ ਜੀ ਨੇ ਸਿੱਖ ਨੂੰ ਇਹ ਕਿਹਾ ਕਿ ਤੇਰੇ ਤੂੰ ਮੇਰੇ ਤੇ ਭਰੋਸਾ ਕਰ, ਤੰਗੀ ਤੁਰਸ਼ੀ ਅਮੀਰੀ ਗਰੀਬੀ ਆ ਸਕਦੀ ਹੈ, ਵਾਧਾ ਘਾਟਾ ਹੋ ਸਕਦਾ ਹੈ, ਪਰ ਮੈਂ ਤੈਨੂੰ ਭਰੋਸਾ ਦੇ ਕੇ ਕਹਿੰਦਾ ਤੇਰੀ ਸਰੀਰਕ ਵੀ ਤੇ ਤੇਰੀ ਆਤਮਿਕ ਪ੍ਰਤਪਾਲਣਾ ਮੈਂ ਕਰਾਂਗਾ। ਇਹ ਕੋਈ ਟੀਚਰ ਨਹੀਂ ਕਹਿ ਸਕਦਾ, ਗੁਰਮੁਖੋ ਯਾਦ ਰੱਖਿਓ। ਉਸਤਾਦ ਸ਼ਿਸ਼ ਨੂੰ ਪੜ੍ਹਾ ਸਕਦਾ ਹੈ, ਲੱਖਾਂ, ਮੈਂ ਬੇਨਤੀ ਕਰਾਂ, ਉਸਤਾਦ ਨੇ ਲੱਖਾਂ ਸ਼ਿਸ਼ ਨੇ, ਕਰੋੜਾਂ ਸ਼ਿਸ਼ ਨੇ, ਪਰ ਕੋਈ ਉਸਤਾਦ ਕਹਿੰਦਾ ਜੋ ਮੈਂ ਪੜ੍ਹਾਇਆ ਤੇਰੀ ਜੌਬ ਦਾ ਪ੍ਰਬੰਧ ਮੈਂ ਕਰਾਂਗਾ? ਮੇਰੀ ਫਿਰ ਬੇਨਤੀ ਸੁਣਿਓ, ਅਧਿਆਤਮਿਕ ਤੌਰ ਤੇ ਗੁਰੂ ਜੀ ਕਹਿ ਰਹੇ ਆ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਸਭ ਤੋਂ ਪਹਿਲਾਂ ਸਤਿਗੁਰੂ ਨੇ ਕਿਹਾ ਤੁਹਾਡੀ ਪ੍ਰਤਪਾਲਨਾ ਕਿਵੇਂ? ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਕੋਈ ਸਮਾਂ ਐਸਾ ਨਹੀਂ ਜਦੋਂ ਗੁਰੂ ਸਿੱਖ ਉੱਤੇ ਦਿਆਲੂ ਨਹੀਂ। ਅਗਲਾ ਜੀ ਕਿਵੇਂ ਪ੍ਰਤਪਾਲਨਾ? ਸਤਿਗੁਰ ਸਿੱਖ ਕੀ ਦੁਰਮਤ ਮਲ ਹਿਰੈ। ਯਾਦ ਰੱਖਿਓ, ਕਈ ਵਾਰੀ ਬਾਹਰ ਮੁਖੀ ਸ਼ਾਗਿਰਦ ਤੇ ਗੁਰੂ ਬੌਧਿਕ ਤੌਰ ਤੇ ਪੜ੍ਹਦੇ ਆ ਤੇ ਕਈ ਵਾਰੀ ਪਾਪ ਇਕੱਠੇ ਬਹਿ ਕੇ ਕਮਾਉਂਦੇ ਆ। ਯਾਦ ਸਾਰੇ ਨਹੀਂ, ਬੀਜ ਨਾਸ ਨਹੀਂ ਹੁੰਦਾ। ਸਾਰਾ ਦਿਨ ਮਾਸਟਰ ਪੜ੍ਹਾਉਂਦਾ, ਛੁੱਟੀ ਵਾਲੇ ਦਿਨ ਕਹਿੰਦਾ ਲਿਆਓ ਮੁੰਡਿਓ ਠੇਕੇ ਤੋਂ ਦਾਰੂ, ਅੱਜ ਇਕੱਠੇ ਪੀਾਂਗੇ। ਖਿਮਾ ਕਰ ਦਿਓ। ਇੱਥੇ ਗੁਰੂ ਨੇ ਸਭ ਤੋਂ ਪਹਿਲਾਂ ਗੱਲ ਕਹੀ ਕਿ ਤੇਰੇ ਅੰਦਰ ਦੀ ਜਿੰਨੇ ਭੈੜੇ ਪੁਰਨੇ ਨੇ, ਦੁਰਮਤ ਨੂੰ ਜੜੋਂ ਪੱਟ ਕੇ ਰੱਖ ਦਿਆਂਗਾ। ਇਸ ਨੂੰ ਸੁਣਿਓ ਫਿਰ, ਐਵੇਂ ਚੱਲਦੇ ਫਿਰਦੇ ਧੂੜ ਨਹੀਂ। ਕੈਸੇ ਕਿਸ ਗੁਰਸਿੱਖ ਦੀ? ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਹਿਰੈ ਦਾ ਅਰਥ ਹੁੰਦਾ ਖਤਮ ਕਰ ਦੇਣਾ, ਖੋਹ ਲੈਣਾ। ਗੁਰ ਬਚਨੀ ਹਰ ਨਾਮ ਉਚਰੈ। ਗੁਰੂ ਕਾ ਸਿੱਖ ਗੁਰੂ ਕੇ ਬਚਨ ਨੂੰ ਜਪ ਕੇ ਨਾਮ ਉਚਾਰਦਾ ਹੈ। ਗੁਰ ਬਚਨੀ ਹਰ ਨਾਮ ਉਚਰੈ।